ਹਰ ਭਗਵਾਨ ਨਾਲ ਹਾਦਸਾ ਹੋਇਆ ਜਿਹੜੇ ਮੁੰਡਿਆਂ ਦਾ, ਉਹਨਾਂ ਨੂੰ ਕਹੀ ਜਾਂਦੇ ਨੇ ਸਰਪੰਚ ਦੇ ਗੁੰਡੇ, ਸਰਪੰਚ ਦੇ ਗੁੰਡਿਆਂ ਨੇ ਐਂ ਕਰਤਾ। ਸਾਥੋਂ ਬਾਚ ਇਕੱਠੀ ਕਰਕੇ ਤਾਂ ਚੌਥਾ ਹਿੱਸਾ ਇਹ ਲੈਂਦੇ ਨੇ, ਸਾਡਾ ਪੱਖ ਸੁਣਦੇ ਨਹੀਂ ਕਿਸੇ।
ਹੋਰ ਆ ਜਾਓ ਆਪਣੇ ਸਰਪੰਚ ਕੋਲ। ਆਪਾਂ ਉਨੀ ਦਿੱਤੀ ਹੈ, 3 ਕਨਾਲ 8 ਮਰਲੇ, ਸਿਰਫ ਕਿੱਲਾ ਨੰਬਰ ਬਦਲਿਆ ਆਪਾਂ ਨੇ। ਇਹ ਸਾਰਿਆਂ ਨੂੰ ਮਨਜ਼ੂਰ ਹੈ? ਹੱਥ ਖੜੇ ਕਰਕੇ ਕਹੋ। ਆਪਾਂ ਇਹੀ ਪਾਸ ਕਰਿਆ ਸਾਰਿਆਂ ਨੂੰ।
ਹਾਂਜੀ, ਤੁਸੀਂ ਜੁੜੇ ਹੋ Moonak ਬ੍ਰੇਕਿੰਗ ਨਿਊਜ਼ ਦੇ ਨਾਲ, ਜਿੱਥੇ ਅੱਜ ਪਿੰਡ ਪਾਵੜੇ, ਹਲਕਾ ਲਹਿਰਾ ਦੇ ਵਿੱਚ ਪੈਂਦਾ ਪਿੰਡ ਪਾਵੜਾ, ਜਿੱਥੇ ਅੱਜ ਗ੍ਰਾਮ ਸਭਾ ਰੱਖੀ ਗਈ ਸੀ ਤੇ ਸਾਡੇ ਨਾਲ ਮੌਜੂਦ ਨੇ ਮੌਜੂਦਾ ਸਰਪੰਚ ਤੇ ਐਕਸ ਸਰਪੰਚ ਹੁਕਮਾ ਜੀ, ਜਿਨ੍ਹਾਂ ਤੋਂ ਅਸੀਂ ਪੁੱਛਦੇ ਹਾਂ ਵੀ ਜੋ ਅੱਜ ਦੀ ਜੋ ਗ੍ਰਾਮ ਸਭਾ ਰੱਖੀ ਗਈ ਹੈ, ਇਹ ਕਿਸ ਮੁੱਦੇ ਤੇ ਰੱਖੀ ਗਈ ਹੈ। ਹਾਂਜੀ ਸਰਪੰਚ ਸਾਹਿਬ, ਜੋ ਅੱਜ ਇਹ ਗ੍ਰਾਮ ਸਭਾ ਰੱਖੀ ਗਈ ਹੈ ਤੁਹਾਡੇ ਪਿੰਡ ਵਿੱਚ, ਇਹ ਕਿਸ ਮੁੱਦੇ ਦੇ ਲਈ ਰੱਖੀ ਗਈ ਹੈ?
ਇਹ ਆਪਣੇ ਵਾਟਰ ਬਾਕਸ ਦੇ ਮੁੱਦੇ ਤੇ ਰੱਖੀ ਗਈ ਹੈ, ਜੋ ਨਵਾਂ ਵਾਟਰ ਬਾਕਸ ਆਪਣਾ ਬਣਨਾ ਹੈਗਾ। ਜੋ ਸਾਡੇ ਪਿੰਡ ਵਿੱਚ ਕੈਂਸਰ ਦੇ ਬਹੁਤ ਮਰੀਜ਼ ਸੀ, ਅਸੀਂ ਇਸ ਦੀ ਲਿਸਟ ਨਾਲ ਆਪਣੀ ਜੋ ਵਾਟਰ ਬਾਕਸ ਪਾਸ ਕਰਵਾਇਆ ਤਾਂ ਨਾਲ ਲਾਈ ਸੀ, ਤੇ ਇਹ ਵਾਟਰ ਬਾਕਸ ਸਾਡੇ ਪੰਚਾਇਤੀ ਜ਼ਮੀਨ 'ਚ ਬਣਨਾ।
ਜੋ ਇਹ ਟੋਬਾ ਬਣਿਆ ਸੀ, ਇਸ ਬਾਰੇ ਪਹਿਲਾਂ ਵੀ ਜਗ੍ਹਾ ਰਿਕੁਆਇਰ ਹੋਈ ਸੀ, ਉੱਥੇ ਕੀ ਦਿੱਕਤ ਆਈ ਸੀ ਜੀ?
ਉਹ ਟੋਬੇ ਕਰਕੇ ਜਦੋਂ ਇਹ ਨਾ ਪਿੰਡ 'ਚ ਪਾਣੀ ਦਾ ਪੱਧਰ ਜ਼ਿਆਦਾ ਹੋ ਜਾਂਦਾ ਸੀ, ਗੰਦੇ ਪਾਣੀ ਦਾ, ਤਾਂ ਉੱਥੇ 3 ਕਨਾਲਾਂ ਦਾ ਟੋਬਾ ਉਹ ਪੱਟਿਆ ਗਿਆ ਸੀ ਨਹਿਰ ਸਿੰਘ ਵੱਲੋਂ।
ਠੀਕ ਹੈ, ਮਤਲਬ ਕਿ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜੋ ਪਹਿਲਾਂ ਜਗ੍ਹਾ ਰਿਕੁਆਇਰ ਹੋਈ ਸੀ, ਉਹਦੇ ਆਲੇ ਦੁਆਲੇ ਜੋ ਪਿੰਡ ਦਾ ਵੇਸਟੇਜ ਪਾਣੀ ਸੀ ਉਹ ਇਕੱਠਾ ਹੁੰਦਾ ਸੀ, ਤਾਂ ਕਰਕੇ ਪਾਣੀ ਦੀ ਦਿੱਕਤ ਉੱਥੇ ਜ਼ਿਆਦਾ ਸੀ। ਤੇ ਸਾਡੇ ਨਾਲ ਮੌਜੂਦ ਨੇ ਇਸ ਟਾਈਮ ਐਕਸ ਸਰਪੰਚ ਹੁਕਮਾ ਜੀ। ਹੁਕਮਾ ਜੀ, ਜੋ 2-3 ਦਿਨ ਤੋਂ ਮਸਲਾ ਭਖ ਰਿਹਾ ਵੀ ਤੁਹਾਡੇ ਪਿੰਡ ਦੇ ਕੁਝ ਬੰਦਿਆਂ ਦੁਆਰਾ ਇੱਕ ਕਿਸਾਨ ਯੂਨੀਅਨ ਆਗੂ ਨੂੰ ਕੁੱਟਮਾਰ ਕੀਤੀ ਗਈ ਹੈ, ਉਹਦਾ ਕੀ ਮਸਲਾ ਹੈ ਜੀ?
ਉਹਦਾ ਮਸਲਾ ਸਾਰਾ ਇਹ ਹੈ ਵੀ ਸਾਡਾ ਪਿੰਡ ਇੱਕ ਹੈ, ਛੋਟਾ ਪਿੰਡ ਹੈ, ਐਸਸੀ ਭਾਈਚਾਰਾ ਸਾਡੇ ਨਾਲ ਹੈ, ਸਾਰੇ ਨਾਲ ਹੈ। ਅਸੀਂ ਨਾ ਉਹ ਵਾਟਰ ਬਾਕਸ ਵਾਸਤੇ ਮਸਲਾ ਉਠਾਇਆ ਵੀ ਉੱਥੇ ਜਗ੍ਹਾ ਅਕਵਾਇਰ ਕਰਨ ਵਾਸਤੇ ਸੰਮਨ ਕੱਢੇ, ਨੋਟਿਸ ਕੱਢੇ, ਪੰਚਾਇਤ ਨੇ ਸਾਰਾ ਕੁਝ ਕੀਤਾ ਹੋਇਆ। ਉਸ ਤੋਂ ਬਾਅਦ ਅਸੀਂ ਡੀਐਸਪੀ ਸਾਹਿਬ ਦੇ ਇਕੱਠੇ ਹੋਏ, ਉਹਨੂੰ ਸਮਝਾਇਆ ਵੀ ਪਿੰਡ ਦਾ ਮਸਲਾ ਹੈ। ਹਰਭਗਵਾਨ ਨੂੰ ਡੀਐਸਪੀ ਸਾਹਿਬ ਨੇ ਵੀ ਆਖਿਆ ਵੀ ਤੁਸੀਂ ਇਹਨੂੰ ਨਿਬੇੜੋ। ਨਿਬੇੜਨ ਦੀ ਗੱਲ ਆਈ, ਉਰੇ ਆ ਕੇ ਉਹ ਝੰਡੇ ਚੱਕ ਕੇ ਖੜ ਗਿਆ, ਰੌਲਾ ਪੈ ਗਿਆ। ਦੋ ਤਿੰਨ ਪਰਿਵਾਰ ਸਿਰਫ ਦੋ ਚਾਰ ਆਦਮੀ ਨਾਲ ਜਾ ਕੇ ਉਹ ਪਿੰਡ ਦਾ ਮਾਹੌਲ ਖਰਾਬ ਕਰ ਰਹੇ। ਹੁਣ ਸਾਡਾ ਮਸਲਾ ਇਹ ਹੈ ਵੀ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਉਗਰਾਹਾਂ ਯੂਨੀਅਨ ਨੂੰ ਤੇ ਐਸਸੀ ਭਾਈ ਯੂਨੀਅਨ ਨੂੰ, ਸਾਡੇ ਵਿੱਚ ਆਓ, ਬੈਠੋ, ਸਾਡੀ ਸੁਣੋ, ਆਪਣੀ ਸੁਣਾਓ। ਜੇਕਰ ਸਾਡੇ 'ਚ ਕੋਈ ਗਲਤੀ ਹੈ ਤਾਂ ਸਾਨੂੰ ਦੱਸੋ, ਅਸੀਂ ਮੰਨਣ ਯੋਗ ਹਾਂ। ਗੱਲ ਰਹਿ ਗਈ ਜ਼ਮੀਨ ਦੀ, ਉਹ ਰੌਲਾ ਪਾਉਂਦਾ ਹੈ ਵੀ ਗਰੀਬਾਂ ਨੂੰ ਜ਼ਮੀਨ ਨਹੀਂ ਦਿੰਦੇ ਜੀ, ਗਰੀਬਾਂ ਨੂੰ ਆਹ ਜੀ, ਜ਼ਮੀਨ ਸਾਡੀ ਬਹੁਤ ਵੱਧ ਬਣਦੀ ਹੈ। ਮੇਰੇ ਪਿੰਡ 'ਚ 60 ਏਕੜ ਜ਼ਮੀਨ ਹੈ ਤਕਰੀਬਨ, ਬਿਜਾਈ ਯੋਗ ਜ਼ਮੀਨ ਹੈ 30 ਏਕੜ। 30 ਏਕੜ ਚੋਂ 13 ਕਿੱਲੇ ਐਸਸੀ ਪਰਿਵਾਰ ਨੂੰ ਦਿੱਤੇ ਨੇ, ਇਕੱਠੇ ਦਿੱਤੇ ਨੇ, ਜਿਸ ਦੋ ਮੋਟਰਾਂ ਲੱਗੀਆਂ ਨੇ। ਪ੍ਰਧਾਨ ਲਵੇ ਗਏ, ਗੰਡੂਆ ਵਾਲੇ ਲਵੇ, ਠੀਕ ਹੈ, ਉਹਨੂੰ ਕਿਹਾ ਵੀ ਇਹ ਬੰਦਾ ਗਲਤ ਕਰਦਾ, ਤੁਸੀਂ ਆ ਕੇ ਸਾਡਾ ਸਮਝੌਤਾ ਕਰੋ। ਰਿੰਕੂ ਪ੍ਰਧਾਨ ਨਾਲ ਗੱਲ ਕਰੀ ਵੀ ਭਾਈ ਸਾਹਿਬ ਮੇਰੀ ਗੱਲ ਸੁਣੋ, ਇਹਨੂੰ ਬੁਲਾਓ, ਸਾਡੇ ਐਸਸੀ ਨੂੰ ਭੜਕਾਉਂਦਾ, ਸਾਡੇ ਤਾਂ ਰੋਜ਼ ਕੰਮ ਉਹਨੇ ਘਰ ਜਾਣਾ ਨੇ, ਜਿੱਥੇ ਵੀ ਅਸੀਂ ਜਾਈਏ। ਤੇ ਉਹ ਕਹਿੰਦੇ ਵੀ ਇਹ ਮੰਨਦਾ ਨਹੀਂ ਬੰਦਾ।
ਸਾਡੀ ਮੰਨਦਾ ਨਹੀਂ ਕਹਿੰਦਾ।
ਇਹ ਤਾਂ ਸਾਡੀ ਮੰਨਦਾ ਨਹੀਂ। ਉੱਥੇ ਗਏ ਆਪਾਂ ਅਸੀਂ ਗੰਡੂਏ, ਉਹ ਵੀ ਕਹਿੰਦੇ ਸਾਡਾ ਮੰਨਦਾ ਨਹੀਂ। ਜਦੋਂ ਬੰਦਾ ਮੰਨਦਾ ਨਹੀਂ, ਅੱਜ ਸਾਡੇ ਮੁੰਡੇ ਨੂੰ ਕੁੱਟਮਾਰ ਕਰਤੀ, ਅੱਜ ਉਹ ਪਰਚੇ ਕਰਾਉਣ ਵਾਸਤੇ ਬਰਾਬਰ ਖੜ ਗਏ। ਸਾਡੀ ਯੂਨੀਅਨ ਹੈ ਪਿੰਡ ਦੀ ਇਕਾਈ, ਇਸ ਨੂੰ ਨਹੀਂ ਪੁੱਛਿਆ ਗਿਆ। ਸਾਰੇ ਬੰਦੇ ਅੱਜ ਯੂਨੀਅਨ ਵੀ ਸਾਡੇ ਨਾਲ ਖੜੀ ਹੈ, ਦਰਸ਼ਨ ਸਿੰਘ ਪੰਡਤ, ਜਿੰਨੇ ਵੀ ਬੰਦੇ ਨੇ, ਉਹ ਗੱਡੀ ਖੜੀ ਹੈ, ਚੈੱਕ ਕਰਾ ਦਿਓ। ਅਸੀਂ ਅੱਜ ਵੀ ਅਪੀਲ ਕਰਦੇ ਹਾਂ ਵੀ ਸਾਡਾ ਪਾੜਾ ਨਾ ਪਾਓ, ਯੂਨੀਅਨ ਵਾਲੇ ਬੰਦੇ ਆਓ, ਐਸਸੀ ਪਰਿਵਾਰਾਂ ਦੇ ਉਹ ਆਓ ਤੇ ਸਾਡੇ ਨਾਲ ਬੈਠਣ। ਜੋ ਵੀ ਹਿੱਸਾ ਹੈ ਪੰਚਾਇਤ ਦੇ ਨੂੰ ਤਿਆਰ ਹੈ, ਪਿੰਡ ਦੇ ਨੂੰ, ਕੋਈ ਬਾਹਰ ਨਹੀਂ ਹੁੰਦਾ, ਪਿੰਡ ਦੀ ਨੇ। ਤੇ ਅਸੀਂ ਅੱਜ ਵੀ ਅਪੀਲ ਕਰਦੇ ਹਾਂ, ਪੂਰਾ ਪਿੰਡ ਟੇਬਲ ਤੇ ਆ ਕੇ ਗੱਲ ਕਰੋ, ਐਸਸੀਆਂ ਬਾਰੇ ਗੱਲ ਕਰੋ, ਜ਼ਮੀਨ ਬਾਰੇ ਗੱਲ ਕਰੋ, ਪਰ ਗੱਲ ਕਰੋ, ਇਹ ਨਹੀਂ ਹੋਣਾ ਚਾਹੀਦਾ ਵੀ ਸਾਨੂੰ ਪੁੱਛੇ ਬਿਨਾਂ ਧਰਨਾ ਦੇ ਦਿਓ ਜੀ, ਮੁਰਦਾਬਾਦ ਮੁਰਦਾਬਾਦ। ਇਹ ਗੱਲ ਫਿਰ ਅਸੀਂ ਲੱਗੇ ਜੀ, ਸਾਰਾ ਪਿੰਡ ਖੜੇ ਹੋਏ ਮੁਰਦਾਬਾਦ ਕਰ ਦਈਏ।
ਕਿਤੇ ਨਾ ਕਿਤੇ ਸਵਾਲ ਉੱਠ ਰਹੇ ਨੇ ਵੀ ਐਸਸੀ ਕੋਟੇ ਦੀ ਜ਼ਮੀਨ ਜਾਣ ਬੁੱਝ ਕੇ ਵਾਟਰ ਵਰਕਸ ਨੂੰ ਦਿੱਤੀ ਜਾ ਰਹੀ ਹੈ।
ਜਿਹੜੇ ਸਵਾਲ ਉੱਠੇ ਨੇ, ਇਹ ਕੋਈ ਨਾ ਤਾਂ ਐਸਸੀ ਪਰਿਵਾਰ ਉਠਾਵੇ, ਨਾ ਹੀ ਕੋਈ ਪਿੰਡ ਉਠਾਵੇ, ਪਰ ਗੱਲ ਇਹ ਹੈ ਵੀ ਸਾਰੀ ਜ਼ਮੀਨ ਸਾਡੀ ਹੁਣ ਆਪਣੀ ਹੈ। ਇੱਧਰ ਨਹੀਂ ਪਾਸ ਹੋਇਆ, ਇੱਧਰ ਨਹੀਂ ਪਾਸ, ਜਿੱਥੇ ਪਾਸ ਮਹਿਕਮੇ ਨੇ ਕਰਿਆ ਉੱਥੇ ਹੀ ਦਿੱਤੀ ਹੈ। ਇੱਕ ਹੋਰ ਹੈ, ਐਸਸੀ ਸਰਪੰਚ ਸੀ ਜਿਹਨੇ ਦਿੱਤੀ ਹੈ, ਉਸ ਦੇ ਸਮੇਂ ਪਾਸ ਹੋਇਆ, ਉਸੇ ਨੇ ਚੈੱਕ ਕਰਾਈ ਹੈ, ਉਸੇ ਨੇ ਦਿੱਤੀ ਹੈ, ਉਸੇ ਜਗ੍ਹਾ ਵੀ ਵਾਟਰ ਵਰਕਸ ਲਾਉਣ ਦੀ ਗੱਲ ਕਰ ਰਹੇ ਹਾਂ। ਗੱਲ ਰਹਿ ਗਈ ਜ਼ਮੀਨ ਦੀ, ਜੇਕਰ ਅੱਜ ਵੀ ਇਹਨੂੰ ਫਰਕ ਹੈ ਵੀ ਐਸਸੀ ਪਰਿਵਾਰ ਦੀ ਜ਼ਮੀਨ ਦਿੱਤੀ ਜਾ ਰਹੀ ਹੈ ਤਾਂ 33% ਹਿੱਸਾ ਬਣਦਾ ਹੈ। ਬਹਿ ਕੇ ਕਾਊਂਟਰ ਤੇ ਗੱਲ ਕਰੋ, ਜੇ ਜ਼ਮੀਨ ਘਟਦੀ ਹੈ ਤਾਂ ਦੇਵਾਂਗੇ।
ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਜੋ ਕੁੱਟਮਾਰ ਹੋਈ ਹੈ ਇਹ ਗਲਤ ਹੈ ਜਾਂ ਸਹੀ ਹੈ ਜੀ?
ਬਿਲਕੁਲ, ਇਹ ਪਤਾ ਜਿਹੜੀ ਕੁੱਟਮਾਰ ਹੋਈ ਇਹ ਗਲਤ ਹੈ। ਇਸ ਬਾਰੇ ਪਿੰਡ ਦੇ ਲੋਕ ਅੱਜ ਵੀ ਅਪੀਲ ਕਰਦੇ ਨੇ, ਜੇਕਰ ਸਾਡੇ ਪਿੰਡ ਆ ਕੇ ਗੜਬੜ ਕਰੇਗਾ ਕਿਸੇ ਤਰ੍ਹਾਂ ਦੀ, ਠੀਕ ਹੈ, ਇਹ ਬਖਸ਼ਿਆ ਨਹੀਂ ਜਾਏਗਾ।
ਫਿਰ ਬਾਹਰਲਾ ਬੰਦਾ ਹੈ।
ਤੇ ਪਿੰਡ ਆ ਪਿੰਡ ਖੜੇ, ਕਿਉਂ ਜੀ ਬੋਲੋ। ਅਸੀਂ ਤੁਹਾਨੂੰ ਮੀਡੀਆ ਰਾਹੀਂ ਅਪੀਲ ਕਰਦੇ ਹਾਂ ਵੀ ਸਾਡੇ ਪਿੰਡ ਦਖਲਅੰਦਾਜ਼ੀ ਨਾ ਕਰਨ। ਹਾਂ, ਜੇਕਰ ਸਾਡੇ ਐਸਸੀ ਨੂੰ ਕੋਈ ਦੁੱਖ ਤਕਲੀਫ ਹੈ, ਸਰਪੰਚ ਬੈਠੇ ਨਹੀਂ ਸੁਣਦਾ ਥਾਣਾ ਹੈ, ਠੀਕ ਹੈ, ਜੇਕਰ ਥਾਣਾ ਨਹੀਂ ਸੁਣਦਾ ਫਿਰ ਜਾਓ, ਫਿਰ ਜਾਓ ਹੱਕ ਬਣੇ ਫਿਰ ਧਰਨਾ ਤੇ। ਐਵੇਂ ਨਹੀਂ ਹੁੰਦਾ ਵੀ ਇੱਕ ਮਾੜੀ ਜਿਹੀ ਗੱਲ ਹੋਈ ਤੇ ਦੇ ਦਿਓ ਧਰਨਾ ਜੀ, ਤੇ ਉਹ ਕੜਮ ਚੌਧਰੀ ਮੁਰਦਾਬਾਦ, ਇਹ ਜ਼ਮੀਨ ਰੋਕਦੇ ਨੇ, ਵਾਹ ਕਰਦੇ ਨੇ, ਆਹ ਕਰਦੇ ਨੇ। ਬਾਕੀ ਆ ਇਸ ਪਰਿਵਾਰ ਨੂੰ ਪੁੱਛਿਆ ਜਾਵੇ।
ਜੋ ਹਰ ਭਲਵਾਨ ਜੀ ਦਾ ਰੋਲ ਹੈ ਉਹ ਕੀ ਹੈ ਤੁਹਾਡੇ ਪਿੰਡ 'ਚ ਜੀ?
ਉਹ ਤਾਂ ਪੈਸਿਆਂ ਦਾ ਹੈ ਉਹਦਾ ਤਾਂ ਵੀ ਗਰੀਬਾਂ ਨੂੰ ਭੜਕਾਓ ਤੇ ਪੈਸੇ ਬਣਾਓ ਇਹਨਾਂ ਨੂੰ ਆਲਾ ਗੋੜਾ ਕਰਕੇ। 3 ਸਾਲ ਹੋ ਗਏ, 4 ਸਾਨੂੰ ਬਤੀਤ ਕਰਦੇ ਨੂੰ।
ਬੱਸ ਇਕੱਠੀ ਕਰਵਾਉਂਦਾ ਹੈ, 10,000 ਇੱਕ ਗੇੜੇ ਦਾ ਜੀ।
ਮੁੱਦੇ ਤੇ ਜੀ।
ਦੇਖੋ ਜੀ, ਸਾਡਾ ਪਾਣੀ ਮਾੜਾ ਹੈ। ਮੇਰੇ ਪਰਿਵਾਰ ਦੇ ਤਿੰਨ ਮੈਂਬਰ ਮਰ ਗਏ ਕੈਂਸਰ ਨਾਲ।
ਉੱਥੇ ਪਾਣੀ ਦੀ ਸਿਲੈਕਸ਼ਨ ਹੋਈ ਹੈ, ਪਾਣੀ ਵਧੀਆ ਉੱਥੇ, ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਐਸਸੀਆਂ ਨੂੰ।
ਤੇ ਸਾਡੇ ਨਾਲ ਮੌਜੂਦ ਨੇ ਇਸ ਟਾਈਮ ਕਿਸਾਨ ਯੂਨੀਅਨ ਦੇ ਆਗੂ ਪ੍ਰਧਾਨ, ਉਹਨਾਂ ਨਾਲ ਗੱਲ ਕਰਦੇ ਹਾਂ ਵੀ ਤੁਸੀਂ ਜੋ ਇਹ ਸਰਕਾਰ ਦੁਆਰਾ ਮਤਾ ਪਾਸ ਕੀਤਾ ਗਿਆ ਹੈ, ਇਸ ਨਾਲ ਤੁਸੀਂ ਖੁਸ਼ ਹੋ ਜੀ? ਸਤਿ ਸ਼੍ਰੀ ਅਕਾਲ ਜੀ। ਤੁਸੀਂ ਕੀ ਕਹਿਣਾ ਚਾਹੋਗੇ ਜੋ ਇਹ ਭਗਵੰਤ ਮਾਨ ਸਰਕਾਰ ਦੁਆਰਾ ਜੋ ਤੁਹਾਡੇ ਪਿੰਡ ਵਿੱਚ ਵਾਟਰ ਵਰਕਸ ਦਾ ਮਤਾ ਪਾਇਆ ਗਿਆ ਹੈ, ਇਹਦੇ ਬਾਰੇ ਜੀ?
ਖੁਸ਼ ਹਾਂ ਜੀ ਅਸੀਂ, ਲੱਗਣਾ ਚਾਹੀਦਾ ਹੈ।
ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਜੋ ਬਿਮਾਰੀ ਹੈ ਇਹ ਜ਼ਿਆਦਾ ਵੱਧ ਰਹੀ ਹੈ, ਉਸ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ?
ਤਾਂ ਬਾਹਲੀ ਹੈ, ਕੈਂਸਰ ਹੋਰ ਬਿਮਾਰੀਆਂ ਵਾਧੂ ਨੇ।
ਕੁਝ ਜਥੇਬੰਦੀਆਂ ਦੇ ਲੋਕ ਇਹਦੇ ਖਿਲਾਫ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਨਹੀਂ, ਉਹ ਤਾਂ ਗਲਤ ਨੇ, ਜੇ ਇਹਦੇ ਤੇ ਹਰੇਕ ਪਿੰਡ 'ਚ ਲੱਗਣਾ ਚਾਹੀਦਾ ਇਹ ਤਾਂ।
ਆਪਣਾ ਜੋ ਹਰਭਲਵਾਨ ਜੀ ਦਾ ਮੁੱਦਾ ਉਗਰਾਹਾਂ ਯੂਨੀਅਨ ਦੁਆਰਾ ਉਠਾਇਆ ਜਾ ਰਿਹਾ ਹੈ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਜੀ?
ਮੈਂ ਗੁਰਜੀਵਨ ਸਿੰਘ ਜੀ ਬਬਲੀ। ਪਹਿਲਾਂ ਮੈਂ ਉਗਰਾਹਾਂ ਜਥੇਬੰਦੀ 'ਚ 6 ਸਾਲ ਕੰਮ ਕੀਤਾ। ਗੱਲ ਸੀ ਬਾਰਡਰ ਬਾਕਸ ਦੀ। ਜਥੇਬੰਦੀਆਂ ਦੇ ਜਦੋਂ ਹਿੱਸੇ ਗੱਲ ਬਾਗੀ, ਉਹਨਾਂ ਨੇ ਇਹਨੂੰ ਗੱਲ ਨੂੰ ਘੁਮਾ ਕੇ ਪੇਸ਼ ਕੀਤਾ, ਕਹਿੰਦੇ ਐਸਸੀ ਭਾਈਚਾਰੇ ਨੂੰ ਜ਼ਮੀਨ ਨਹੀਂ ਦਿੰਦੇ ਵੰਡ ਕੇ। ਉੱਥੇ ਵਿੱਚ ਬੰਦਿਆਂ ਨੂੰ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਕੜਮ ਚੌਧਰੀ ਤੋਂ ਬਿਨਾਂ ਨਹੀਂ ਬੋਲੇ, ਫੇਸਬੁੱਕਾਂ ਤੇ ਪਾ ਰੱਖੇ ਨੇ। ਤੇ ਜਿਹੜੇ ਹਰਭਗਵਾਨ ਨਾਲ ਹਾਦਸਾ ਹੋਇਆ ਜਿਹੜੇ ਮੁੰਡਿਆਂ ਦਾ, ਉਹਨਾਂ ਨੂੰ ਕਹੀ ਜਾਂਦੇ ਨੇ ਸਰਪੰਚ ਦੇ ਗੁੰਡੇ, ਸਰਪੰਚ ਦੇ ਗੁੰਡਿਆਂ ਨੇ ਐਂ ਕਰਤਾ। ਉਹ ਮੁੰਡੇ, ਦੋ ਮੁੰਡਿਆਂ ਦੀਆਂ, ਛੋਟੇ ਛੋਟਿਆਂ ਦੀਆਂ ਮਾਵਾਂ ਬਾਗੀਆਂ ਕੈਂਸਰ ਨਾਲ। ਇੱਕ ਮੁੰਡਾ ਬਿੱਟੂ ਸਿੰਘ ਨਾਂ ਰੱਖਿਆ ਹੈ, ਉਹ ਮਜ਼ਦੂਰ ਪਰਿਵਾਰ ਵਰਗੀ ਹੈ। ਅੱਜ ਮੁੰਡਾ ਉਹ ਦਿਹਾੜੀ ਕਰਦਾ ਹੈ। ਉਹਦਾ ਛੋਟੇ ਜਿਹੇ ਦਾ ਪਿਓ ਗੁਜ਼ਰ ਗਿਆ, 14 ਸਾਲ ਦਾ ਬੱਚਾ ਸੀਗਾ ਉਹ, ਉਦੋਂ ਦਾ ਉਹ ਜਿੰਕ ਫੈਕਟਰੀ 'ਚ ਦਿਹਾੜੀ ਲੱਗਿਆ ਹੋਇਆ ਹੈ। ਕੀ ਗੱਲ, ਉਹ ਸਰਪੰਚ ਦਾ ਗੁੰਡਾ ਹੈ? ਸਾਥੋਂ ਬਾਚ ਇਕੱਠੀ ਕਰਕੇ ਤਾਂ ਚੌਥਾ ਹਿੱਸਾ ਇਹ ਲੈਂਦੇ ਨੇ, ਸਾਡਾ ਪੱਖ ਸੁਣਦੇ ਨਹੀਂ, ਕਿਸੇ ਬੰਦੇ ਦਾ ਪੱਖ ਸੁਣਿਆ ਨਹੀਂ, ਸਾਡੀ ਇਕਾਈ ਤੋਂ ਪਿੰਡ ਦੀ ਤੋਂ ਪੱਖ ਸੁਣਿਆ ਨਹੀਂ। ਉਹ ਸਾਨੂੰ ਲਿਖ ਕੇ ਕੀ ਪਾਉਂਦੇ ਨੇ? ਕਹਿੰਦੇ ਜੀ ਐਸਸੀ ਭਾਈਚਾਰੇ ਨਾਲ ਧੱਕਾ ਕਰਿਆ, ਜ਼ਮੀਨ ਦਾ ਮਸਲਾ ਸੀ। ਜ਼ਮੀਨ ਦਾ ਤਾਂ ਕੋਈ ਮਸਲਾ ਹੀ ਨਹੀਂ, ਮਸਲਾ ਤਾਂ ਸਾਰਾ ਵਾਟਰ ਵਰਕਸ ਦਾ ਹੈ। ਸਾਡੇ 1000 ਵੋਟ ਹੋਊਗੀ, 52 ਪੇਸ਼ੈਂਟ ਸਾਡੇ ਕੈਂਸਰ ਦੇ ਹੋਏ ਨੇ, 18-20 ਮਰੀਜ਼ਾਂ ਦਾ ਅੱਜ ਇਲਾਜ ਚੱਲ ਰਿਹਾ। ਖੁਦ ਜਿਹੜਾ ਮੌਜੂਦਾ ਸਰਪੰਚ ਹੈ, ਉਹਦੀ ਮਾਂ ਵੀ ਕੈਂਸਰ ਨਾਲ ਪੀੜਤ ਹੈ। ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ। ਬਲਜਿੰਦਰ ਸਿੰਘ ਹੈ ਇੱਕ, ਅੱਜ ਉਹ ਬੁੜਾ ਰਹਿ ਗਿਆ, ਉਹਨੂੰ ਵੀ ਕੈਂਸਰ ਹੈ। ਉਹਦਾ ਗੱਭਰੂ ਜੋ ਨੌਜਵਾਨ ਪੁੱਤ ਵਗ ਗਿਆ, ਉਹਦਾ ਭਾਈ ਵਗ ਗਿਆ, ਉਹਦਾ ਭਤੀਜਾ ਵਗ ਗਿਆ। ਘਰੇ ਦੋ ਬੁੜੀਆਂ ਰਹਿ ਗਈਆਂ, ਦੋ ਬੇਟੀਆਂ ਨੇ, ਘਰ ਬਰਬਾਦ ਹੋ ਗਏ। ਇਹ ਪਾਣੀ ਦਾ ਮੁੱਦੇ ਨੂੰ ਉਹ ਕਰਕੇ, ਇਹ ਪਾਣੀ ਦੇ ਮੁੱਦੇ ਨੂੰ ਆੜ ਕਰਕੇ ਇਹਨਾਂ ਨੇ ਜ਼ਮੀਨ ਤੇ ਮਸਲਾ ਪਕਾ ਕੇ ਸਾਡਾ ਮਜ਼ਦੂਰਾਂ ਨਾਲ ਫਰਕ ਪਾ ਰਹੇ ਨੇ। ਜਦੋਂ ਸਾਡਾ ਪੱਖ ਏ ਨਹੀਂ ਪੁੱਛਿਆ ਜਾਂਦਾ, ਸਾਥੋਂ ਬਿਨਾਂ ਗੱਲ ਤੋਂ ਸਾਡਾ ਪਿੰਡ ਲਿਖ ਕੇ ਮੀਡੀਆ ਥਾਣੀ ਪਾ ਦਿੰਦੇ ਨੇ, ਪਿੰਡ ਪਾਪੜਾ ਚ ਐਂ ਹੋ ਗਿਆ, ਪਿੰਡ ਪਾਪੜਿਆਂ ਦੇ ਕੜਮ ਚੌਧਰੀ ਨੇ, ਪਿੰਡ ਪਾਪੜਿਆਂ ਨੇ ਐਂ ਕਰਿਆ। ਕੀ ਗੱਲ? ਪਹਿਲਾਂ ਸਾਡਾ ਪੱਖ ਤਾਂ ਪੁੱਛੋ ਆ ਕੇ ਵੀ ਰੌਲਾ ਕਿਸ ਚੀਜ਼ ਦਾ ਹੈ? ਰੌਲਾ ਪਾਣੀ ਦਾ ਵੰਡਤਾ ਜ਼ਮੀਨਾਂ 'ਚ।